ਠੀਕ ਨਹੀਂ ਹੈਗਾ, ਬੁਖਾਰ ਚੜਿਆ ਸੀ ਤੇ ਮੈਂ ਕਿਹਾ ਨਹੀਂ ਕਿ ਮੈਂ ਬਣਾਇਆ ਨਾਸ਼ਤਾ ਤੇ ਮੈਂ ਵੀ ਨਾਸ਼ਤਾ ਕਰ ਲਾ ਪਹਿਲਾਂ ਤੇ ਫੇਰ ਬਾਹਰ ਜਾਈ। ਇਹ ਕਹਿੰਦਾ ਨਹੀਂ ਮੰਮੀ, ਮੈਂ ਦਵਾਈ ਲੈ ਆਵਾਂ ਤੇ ਮੈਂ ਆਣ ਕੇ ਤੇ ਗੱਲ ਤੁਹਾਡੀ ਸੁਣਦਾ ਵਾਂ। ਘਰ ਤੇ ਅਸੀਂ ਵਿਆਹ ਦਿੱਤਾ ਵਾ, ਅਸੀਂ ਤੇ ਸਾਹ ਕਢਾਉਣ ਚੱਲੇ ਆ ਕਿ ਮਾਤਾ ਬੋਬੀ ਦੇ ਗੋਲੀ ਵੱਜ ਗਈ ਹੈ ਤੇ ਮੈਂ ਉੱਥੇ ਡਿੱਗ ਪਈ ਆ, ਮੈਂ ਨਹੀਂ ਵੇਖਿਆ ਕੁਛ ਵੀ। ਤੇ ਬਾਅਦ ਵਿੱਚ ਮੈਂ ਪੁੱਛਿਆ ਵੀ ਬੋਬੀ ਹੈਗਾ ਵਾ ਜਾਂ ਨਹੀਂ? ਜੀਤ ਮੇਰੇ ਨਾਲ। ਤੇ ਗੱਲ ਇਹੋ ਹੀ ਆ ਕਿ ਬੱਚਾ ਦਵਾਈ ਲੈਣ ਗਿਆ ਘਰੋਂ ਤੇ ਠੀਕ ਨਹੀਂ ਹੈਗਾ, ਬੁਖਾਰ ਚੜਿਆ ਸੀ ਤੇ ਮੈਂ ਕਿਹਾ ਨਹੀਂ ਕਿ ਮੈਂ ਬਣਾਇਆ ਨਾਸ਼ਤਾ ਤੇ ਮੈਂ ਵੀ ਨਾਸ਼ਤਾ ਕਰ ਲਾ ਪਹਿਲਾਂ ਤੇ ਫੇਰ ਬਾਹਰ ਜਾਈ। ਇਹ ਕਹਿੰਦਾ ਨਹੀਂ ਮੰਮੀ, ਮੈਂ ਦਵਾਈ ਲੈ ਆਵਾਂ ਤੇ ਮੈਂ ਆਣ ਕੇ ਤੇ ਗੱਲ ਤੁਹਾਡੀ ਸੁਣਦਾ ਵਾਂ। ਘਰ ਤੇ ਅਸੀਂ ਵਿਆਹ ਦਿੱਤਾ ਵਾ, ਅਸੀਂ ਤੇ ਸਾਹ ਕਢਾਉਣ ਚੱਲੇ ਆ। ਤੇ ਇਹਨੂੰ ਉਦੋਂ ਪਤਾ ਲੱਗਾ ਕਿ ਜਦੋਂ ਮੈਨੂੰ ਮੁੰਡਿਆਂ ਨੇ ਫੋਨ ਕੀਤਾ ਕਿ ਮਾਤਾ ਬੋਬੀ ਦੇ ਗੋਲੀ ਵੱਜ ਗਈ ਹੈ ਤੇ ਮੈਂ ਉੱਥੇ ਡਿੱਗ ਪਈ ਆ, ਮੈਂ ਨਹੀਂ ਵੇਖਿਆ ਕੁਛ ਵੀ। ਤੇ ਬਾਅਦ ਵਿੱਚ ਮੈਂ ਪੁੱਛਿਆ ਵੀ ਬੋਬੀ ਹੈਗਾ ਵਾ ਜਾਂ ਨਹੀਂ, ਵੀ ਬੋਬੀ ਦੇ ਕਿੱਥੇ ਸੱਟ ਲੱਗੀ? ਕਹਿੰਦੇ ਕਿ ਬਾਂਹ 'ਚ ਹੀ ਵੱਜੀ, ਕੋਈ ਗੱਲ ਨਹੀਂ, ਤੁਸੀਂ ਇੰਨੀ ਟੈਨਸ਼ਨ ਨਾ ਲਵੋ। ਤੇ ਫਿਰ ਇਸ ਕਾਰਨ ਨਾ ਮੁੜ ਕੇ ਇਹਨਾਂ ਦੇ ਕੀ ਪਤਾ ਕੀ ਰੰਦਿਸ਼ ਸੀ ਕੀ ਨਹੀਂ। ਪਹਿਲੋਂ ਮੇਰੇ ਬੱਚੇ ਨੇ ਤੇ ਭੁਲਾਤੀ ਆ, ਪਰ ਇਹ ਬੱਚੇ ਨਹੀਂ ਭੁਲਾਉਂਦੇ।
ਹੁਣ ਕੀ ਮੰਗ ਕਰਦੇ?
ਅਸੀਂ ਇਹੋ ਮੰਗ ਕਰਦੇ ਕਿ ਸਾਡੇ ਬੱਚੇ ਨੂੰ ਇਨਸਾਫ ਦਿੱਤਾ ਜਾਵੇ। ਗਾਂਹ ਵੀ ਕਿਸੇ ਬੱਚੇ ਦਾ ਨੁਕਸਾਨ ਕਰੂਗਾ ਤੇ ਇਹਨੂੰ ਪਹਿਲੋਂ ਹੀ ਨੱਥ ਪਾਈ ਜਾਵੇ, ਕਿਉਂਕਿ ਬਹੁਤ ਅੱਤ ਚੁੱਕੀ ਇਹਨੇ। ਪਹਿਲੋਂ ਵੀ ਕਿਸੇ ਦੇ ਘਰ ਬਹੁਤ ਜ਼ਿਆਦਾ ਖਰਾਬੀ ਕਰਕੇ ਆਇਆ ਵਾ। ਉਹ ਵਿਚਾਰੇ ਮਾਤੜ ਹੀ, ਉਹ ਇਹਦੇ ਗਾੜੀ ਹੱਥ ਪੱਲਾ ਜੋੜਦੇ ਵੀ ਸਾਡਾ ਰਾਜੀਨਾਮਾ ਕਰਾ ਦੇ। ਇਹ ਮੁੰਡਾ ਕਹਿੰਦਾ ਹਾਂ ਜਾਂ ਤੂੰ ਵਿੱਚ ਆਇਆ ਕਿਉਂ? ਜੇ ਇਹਨੇ ਬ- ਖਿਲਾਰ ਕੇ ਗੱਲ ਉਹਨੂੰ ਕਿਹਾ ਵੀ ਸੁਣ ਲੈ, ਚੱਲ ਕੋਈ ਨਹੀਂ, ਉਹ ਗਰੀਬ ਬੰਦੇ ਨੇ, ਤੂੰ ਰਾਜੀਨਾਮਾ ਕਰਾ ਉਹਨਾਂ ਦਾ। ਪਰ ਇਹ ਮੁੰਡਾ ਕਹਿੰਦਾ ਨਹੀਂ, ਮੈਂ ਨਹੀਂ ਕਰਨਾ। ਇਹਨੇ ਫੜ ਕੇ ਇਹਦੇ ਫੈਰ ਮਾਰਤੇ ਆ।
ਕੀ ਨਾਮ ਤੁਹਾਡਾ?
ਮੇਰਾ ਨਾਮ ਬੋਬੀ ਰੰਧਾਵਾ।
ਕੀ ਗੱਲ ਹੋਈ?
ਗੱਲ ਵੀਰ ਕੁਝ ਨਹੀਂ, ਪੁਰਾਣੀ ਦੋ ਹਜ਼ਾਰ ਇੱਕੀ ਚ ਝਗੜਾ ਹੋਇਆ ਸੀ ਨਾ, ਆਪਣਾ ਕੰਪਰੋ ਹੋ ਗਿਆ ਸੀ। ਅਸੀਂ ਦਿਲ 'ਚ ਰੱਖੀ ਨਹੀਂ, ਇਹ ਰੱਖੀ ਫਿਰਦਾ ਸੀ। ਇਹਨੇ ਕਿਸੇ ਦਾ ਫੋਨ ਫਾਨ ਖੋਹਿਆ। ਇਹਨੇ ਮੈਂ ਆਵਾਜ਼ ਮਾਰੀ ਕਿ ਚੱਲ ਮੈਂ ਤੇਰਾ ਨਿਬੇੜ ਦਿੰਦਾ। ਫੋਨ ਤੇ ਗੱਲ ਵੀ ਹੋਈ, ਬੜੇ ਪਿਆਰ ਨਾਲ ਸੀ। ਤੇ ਅੱਜ ਇਹਨੂੰ ਮੈਂ ਆਵਾਜ਼ ਮਾਰੀ ਸਵੇਰੇ, ਉਹ ਇਹ ਗੱਲ ਸੁਣੀ, ਇਹ ਨਾ ਮੇਰੇ ਤੋਂ ਥੋੜ੍ਹਾ ਜਿਹਾ ਹਟਵਾਂ ਹੋ ਗਿਆ, ਇਹਨੇ ਮੋਟਰਸਾਈਕਲ ਭਜਾ ਲਿਆ। ਮੈਨੂੰ ਲੱਗਾ ਪਤਾ ਨਹੀਂ ਕਿਉਂ ਭਜਾ ਲਿਆ। ਮੈਂ ਆਪਣਾ ਅਰਮਾਨ ਨਾਲ ਜਾਂਦੇ ਪਿੱਛੇ ਗਲੀ 'ਚ ਲੁੱਕ ਗਿਆ, ਇਹਨੇ ਮੇਰੇ ਵੱਲ ਨੂੰ ਫੈਰ ਮਾਰਤਾ।
ਕੌਣ ਹੈ ਵਿਅਕਤੀ?
ਇਹ ਮੁੰਡਾ ਬਬਲੂ ਹੈਗਾ ਵਾ। ਇਹ ਆਪਣੇ ਪੰਜਾਬ ਦਾ ਨਹੀਂ ਹੈਗਾ, ਇਹ ਇੱਧਰ ਦਾ ਵਾ, ਪਰਦੇਸੀ ਲਾ ਲਓ ਕਿ ਗੜਵਾਲੀ ਹੈਗਾ ਵਾ। ਤੇ ਇਹ ਜਦੋਂ ਵੀ ਇੱਧਰ ਕੋਈ ਡਕੈਤੀ ਕਰਦਾ, ਚੋਰੀ ਚਾਰੀ ਕਰਦਾ, ਕਦੀ ਕਿਤੇ ਨਿਕਲ ਜਾਂਦਾ, ਕਦੀ ਕਿਤੇ ਨਿਕਲ ਜਾਂਦਾ। ਨਾਲ ਇਹਦੀ ਮੰਮੀ ਹੈਲਪ ਕਰਦੀ ਹੈ ਇਹਨੂੰ। ਕੋਈ ਵੀ ਵਾਰਦਾਤ 'ਤੇ ਪਾ ਦਿੰਦਾ, ਘਰੇ ਕਹਿ ਦਿੰਦੀ ਮੈਂ ਬੇਦਖਲ ਕੀਤਾ, ਪਰ ਬੇਦਖਲ ਨਹੀਂ ਕੀਤਾ, ਰਹਿੰਦਾ ਇਹ ਘਰੇ ਹੀ ਆ।
ਹੁਣ ਕੀ ਮੰਗ?
ਮੰਗ ਇਹ ਕਰਦੇ ਆ ਕਿ ਜਲਦ ਤੋਂ ਜਲਦ ਇਹਨੂੰ ਲੱਭਿਆ ਜਾਵੇ ਕਿੱਥੇ ਹੈਗਾ ਵਾ, ਕਿਉਂਕਿ ਜੇ ਨਾ ਕਾਬੂ ਆਇਆ ਕੱਲ੍ਹ ਨੂੰ ਹੋਰ ਕਿਸੇ ਦਾ ਵੀ ਨੁਕਸਾਨ ਕਰੂ।
ਅੱਜ ਦੀ ਜਿਹੜੀ ਮੀਡੀਆ ਬਾਈਟ ਹੈਗੀ ਆ, ਉਹਦੇ ਵਿੱਚ ਅਸੀਂ ਸਦਰ ਥਾਣੇ ਦੇ ਵਿੱਚ ਜਿਹੜੀ ਹੈ ਇੱਕ ਵਾਰਦਾਤ ਗੋਲੀ ਚੱਲਣ ਦੀ ਹੋਈ ਆ, ਉਹਦੇ ਸੰਬੰਧ ਵਿੱਚ ਕਰ ਰਹੇ ਹਾਂ। ਇਹਦੇ ਵਿੱਚ ਅਸੀਂ ਐਫ ਆਈ ਆਰ ਨੰਬਰ ਜਿਹੜੀ ਹੈਗੀ ਆ ਪੈਂਤੀ ਤਿੰਨ ਸੌ ਸੱਤ ਚੌਂਤੀ ਪੱਚੀ ਆਰਮਜ਼ ਐਕਟ ਦੇ ਵਿੱਚ ਜਿਹੜੀ ਹੈਗੀ ਆ ਦਰਜ ਕੀਤੀ ਹੈ।
ਇਹਦੇ ਵਿੱਚ ਗੁਰਪ੍ਰੀਤ ਸਿੰਘ ਉਰਫ ਬੌਬੀ ਰੰਧਾਵਾ ਜਿਹੜਾ ਹੈਗਾ ਆ, ਇਹਦੇ ਗੋਲੀ ਲੱਗੀ ਸੀਗੀ ਹੱਥ ਦੇ ਵਿੱਚ ਔਰ ਇਹਦੇ ਦੋਸਤ, ਜਿਹੜਾ ਇਹਦਾ ਦੋਸਤ ਹੈਗਾ ਬੱਲੂ, ਜਿਹੜਾ ਲక్ష్ਮੀ ਵਿਹਾਰ ਦਾ ਰਹਿਣ ਵਾਲਾ, ਇਹਨਾਂ ਦੇ ਪੁਰਾਣੇ ਝਗੜੇ ਕਾਫੀ ਆਪਸ ਦੇ ਵਿੱਚ ਆ। ਦੋ ਹਜ਼ਾਰ ਇੱਕੀ ਬਾਈ ਦੇ ਵਿੱਚ ਵੀ ਝਗੜਾ ਹੋਇਆ ਸੀਗਾ ਔਰ ਇਸ ਤੋਂ ਬਾਅਦ ਚ ਹੁਣ ਵੀ ਜਿਹੜਾ ਹੈਗਾ ਇਹਨਾਂ ਦਾ ਕਿਸੇ ਗੱਲ ਤੋਂ ਲੈ ਕੇ ਝਗੜਾ ਹੋਇਆ ਔਰ ਜਿਸ ਕਰਕੇ ਇਹਨੇ ਜਿਹੜਾ ਹੈਗਾ ਬੱਲੂ ਨੇ ਇਹਨੂੰ ਆਪਣੇ ਗੁਰਪ੍ਰੀਤ ਗੋਪੀ ਨੂੰ ਰ- ਮੋਟਰਸਾਈਕਲ ਤੇ ਜਾ ਰਹੇ ਨੂੰ ਆਵਾਜ਼ ਮਾਰ ਕੇ ਗੱਲਬਾਤ ਕਰਦੇ ਆ ਤੂੰ ਤੂੰ ਮੈਂ ਮੈਂ ਦੇ ਵਿੱਚ ਜਿਹੜੀ ਹੈਗੀ ਆ ਅੱਜ ਇਹ ਗੋਲੀ ਚੱਲੀ ਹੈ ਔਰ ਇਹਦੇ ਨਾਲ ਇਹ ਮਜ਼ਰੂਬ ਜਿਹੜਾ ਹੈਗਾ ਜ਼ਖਮੀ ਹਾਲਤ ਦੇ ਵਿੱਚ ਜਿਹੜਾ ਹੈਗਾ ਗੁਰੂ ਨਾਨਕ ਦੇਵ ਹਸਪੀਟਲ ਐਡਮਿਟ ਹੋਇਆ, ਜਿਹਦਾ ਬਿਆਨ ਲੈ ਕੇ ਜਿਹੜਾ ਹੈਗਾ F I R number ਪੈਂਤੀ ਅੰਡਰ ਸੈਕਸ਼ਨ ਤਿੰਨ ਸੌ ਸੱਤ ਚੌਂਤੀ ਆਈ ਪੀ ਸੀ ਜਿਹੜੀ ਹੈਗੀ ਆ ਦਰਜ ਕੀਤਾ ਗਿਆ। ਇਹਨਾਂ ਪੱਚੀ ਆਰਮਜ਼ ਐਕਟ ਲਾਇਆ ਗਿਆ ਔਰ ਦੋਸ਼ੀਆਂ ਦੀ ਭਾਲ ਦੇ ਲਈ ਰੇਡ ਕੀਤੇ ਜਾ ਰਹੇ ਨੇ। ਇਹਦੇ ਵਿੱਚ ਜਿਹੜੀ ਹੈਗੀ ਆ ਇਹਨਾਂ ਦੀ ਪੁਰਾਣੀ ਵਜ੍ਹਾ ਰੰਜਿਸ਼ ਇਹਨਾਂ ਦੀ ਜਿਹੜੀ ਹੈਗੀ ਆ ਪੁਰਾਣੀ ਆਪਸ ਦੇ ਵਿੱਚ ਲਾਗ ਡਾਟ ਹੈਗੀ ਆ। ਦੋ ਹਜ਼ਾਰ ਇੱਕੀ ਬਾਈ ਦੇ ਵਿੱਚ ਵੀ ਝਗੜੇ ਹੋਏ ਸੀਗੇ ਤੇ ਥੋੜੇ ਦਿਨ ਪਹਿਲਾਂ ਵੀ ਇਹਨਾਂ ਦਾ ਪਹਿਲਾਂ ਜਿਹੜਾ ਹੈ ਝਗੜਾ ਹੋਇਆ ਸੀ।